ਹਿਊਮਨ ਤੇ ਜਿਹੜਾ ਟੈਕਨੀਕਲ ਇੰਟੈਲੀਜੈਂਸ ਦੇ ਇਨਪੁਟਸ ਦੇ ਥਰੂ ਜਿਹੜਾ ਸਾਨੂੰ ਸਭ ਤੋਂ ਪਹਿਲਾਂ ਜਿਹੜਾ ਸ਼ੱਕ ਪਿਆ, ਉਹਨਾਂ ਦੀ ਜਿਹੜੀ ਵਾਈਫ ਹੈਗੀ ਹੈ ਤਮੰਨਾ, ਉਹਦੇ ਉੱਤੇ ਪਿਆ। ਤਮੰਨਾ ਨੂੰ ਸ਼ਾਮਿਲ ਤਫਤੀਸ਼ ਕੀਤਾ ਗਿਆ ਤਾਂ ਉਹਦੀ ਜਿਹੜੀ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕੀਤੀ ਗਈ, ਤਮੰਨਾ ਨੇ ਇਸ ਗੱਲ ਨੂੰ ਮੰਨਿਆ ਕਿ ਉਹਨੇ ਹੀ ਜਿਹੜੀ ਇਹ ਜਿਹੜੀ ਸਾਜ਼ਿਸ਼ ਜਿਹੜੀ ਇਹਦੇ ਕਤਲ ਕਰਨ ਦੀ ਜਿਹੜੀ ਰਚੀ ਸੀਗੀ। ਬੈਕਗ੍ਰਾਉਂਡ ਇਹਨਾਂ ਨੇ ਇਹ ਦੱਸਿਆ ਹੈਗਾ ਕਿ ਤਮੰਨਾ ਦਾ ਇੱਕ ਉਹਦਾ ਫਰੈਂਡ ਹੈਗਾ ਕੁਲਦੀਪ ਕੁਮਾਰ, ਪੁੱਤਰ ਹਰਮੇਸ਼ ਲਾਲ, ਵਾਸੀ ਆਦਰਸ਼ ਨਗਰ ਪੇਪਲਾਵਾਲਾ, ਹੁਸ਼ਿਆਰਪੁਰ। ਉਹਦੇ ਨਾਲ Instagram ਤੇ ਉਹਦਾ ਕੰਟੈਕਟ ਹੋਇਆ ਸੀ ਤੇ ਪਿਛਲੇ 1 ਸਾਲ ਤੋਂ ਤਕਰੀਬਨ ਇਹ ਜਿਹੜੇ ਗੱਲਾਂ ਕਰ ਰਹੇ ਸੀਗੇ। ਕੁਲਦੀਪ ਕੁਮਾਰ ਤਮੰਨਾ ਨਾਲ ਜਿਹੜਾ ਵਿਆਹ ਕਰਾਉਣਾ ਚਾਹੁੰਦਾ ਸੀ। ਤਮੰਨਾ ਦਾ ਇਹ ਜਿਹੜਾ ਦੂਜਾ ਵਿਆਹ ਸੀਗਾ ਤੇ ਕੁਲਦੀਪ ਕੁਮਾਰ ਇਹਨਾਂ ਵਿਆਹ ਕਰਾਉਣਾ ਚਾਹੁੰਦਾ ਸੀ ਤੇ ਇਹਨਾਂ ਨੂੰ ਲੱਗਿਆ ਕਿ ਜਿਹੜਾ ਲਖਵਿੰਦਰ ਸਿੰਘ ਜੀ ਹੈਗੇ ਆ, ਉਹਨਾਂ ਦੇ ਰਾਹ 'ਚ ਅੜਚਨ ਬਣਦੇ ਆ, ਇਸ ਕਰਕੇ ਇਹਨਾਂ ਨੇ ਦੋਵਾਂ ਨੇ ਰਲ ਕੇ ਲਖਵਿੰਦਰ ਸਿੰਘ ਦਾ ਕਤਲ ਕਰਨ ਦੀ ਜਿਹੜੀ ਸਾਜ਼ਿਸ਼ ਰਚੀ ਸੀ। ਬੜੀ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਕਪੂਰਥਲਾ ਪੁਲਿਸ ਵੱਲੋਂ ਇਹ ਦੋਵੇਂ ਦੋਸ਼ੀ ਜਿਹੜੇ ਹੈਗੇ ਆ, ਤਮੰਨਾ ਅਤੇ ਕੁਲਦੀਪ ਕੁਮਾਰ ਨੂੰ ਜਿਹੜਾ ਅਰੈਸਟ ਕੀਤਾ ਗਿਆ ਹੈਗਾ। ਤਮੰਨਾ ਨੂੰ ਜਿਹੜਾ ਕਪੂਰਥਲੇ ਤੋਂ ਅਤੇ ਕੁਲਦੀਪ ਕੁਮਾਰ ਨੂੰ ਹੁਸ਼ਿਆਰਪੁਰ ਤੋਂ ਅਰੈਸਟ ਕੀਤਾ ਗਿਆ ਹੈਗਾ। ਜਿਹੜਾ ਕੁਲਦੀਪ ਕੁਮਾਰ ਦੇ ਨਾਲ ਇੱਕ ਅਣਪਛਾਤਾ ਜਿਹੜਾ ਨੌਜਵਾਨ ਨਾਲ ਸੀਗਾ ਕਤਲ ਦੇ ਵਕਤ ਸਮੇਂ, ਉਹਦੀ ਵੀ ਜਿਹੜੀ ਸ਼ਨਾਖਤ ਕਰ ਲਈ ਗਈ ਹੈ ਤਾਂ ਉਹਨੂੰ ਫੜਨ ਦੇ ਪੂਰੇ ਯਤਨ ਕੀਤੇ ਜਾ ਰਹੇ ਹਨ। ਉਹਨੂੰ ਵੀ ਜਿਹੜਾ ਛੇਤੀ ਫੜ ਲਿਆ ਜਾਊਗਾ।
ਕਿੰਨੀ?